ਅੱਜ 4 ਜਨਵਰੀ, ਇਸ ਵਕਤ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਕਹਿਣੀ ਤੇ ਕਰਨੀ ਦੇ ਉੱਪਰ ਵੱਡੇ ਸਵਾਲ ਉੱਠੇ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਇੱਕ ਪਾਸੇ ਡੱਲੇਵਾਲ ਦੇ ਮਰਨ ਵਰਤ ਦੀ ਹਮਾਇਤ ਕਰ ਰਹੇ ਨੇ ਤੇ ਦੂਜੇ ਪਾਸੇ ਮਰਨ ਵਰਤ ਤੇ ਬੈਠਾ ਇੱਕ ਆਗੂ ਰਾਤ ਨੂੰ ਭਗਵੰਤ ਮਾਨ ਦੀ ਪੁਲਿਸ ਨੇ ਚੱਕ ਲਿਆ। ਔਰ ਦੂਜੀ ਖਬਰ ਹੈ ਕਿ ਅੱਜ ਖਨੌਰੀ ਬਾਰਡਰ ਦੇ ਉੱਪਰ ਵੱਡਾ ਇਕੱਠ ਕੀਤਾ ਜਾ ਰਿਹਾ ਹੈ ਤੇ ਉਸ ਤੋਂ ਐਨ ਪਹਿਲਾਂ ਖਨੌਰੀ ਬਾਰਡਰ ਡੱਲੇਵਾਲ ਦੇ ਕੋਲ ਪੁਲਿਸ ਤੇ ਪੁਲਿਸ ਅਫਸਰ ਪਹੁੰਚੇ ਨੇ ਔਰ ਉੱਥੇ ਕੀ ਕਵਾਇਦ ਜਾਰੀ ਹੈ, ਇਹ ਅੱਗੇ ਤੁਹਾਨੂੰ ਦੱਸਦੇ ਹਾਂ। ਤੀਜੀ ਖਬਰ ਹੈ ਕਿ ਨਿਤਿਸ਼ ਕੁਮਾਰ, ਜਿਹੜੇ ਕਿ ਬੀਜੇਪੀ ਨਾਲ ਗੱਠਜੋੜ 'ਚ ਨੇ, ਮੋਦੀ ਸਰਕਾਰ ਨਾਲ ਗੱਠਜੋੜ 'ਚ ਨੇ, ਉਹਨਾਂ ਨੂੰ ਆਪਣੇ ਵੱਲ ਖਿੱਚਣ ਲਈ ਕਾਂਗਰਸ ਨੇ ਤੇ ਕਾਂਗਰਸ ਦੇ ਵੱਡੇ ਲੀਡਰਾਂ ਨੇ ਨਿਤਿਸ਼ ਕੁਮਾਰ ਨੂੰ ਵੱਡੀਆਂ ਗੱਲਾਂ ਆਖੀਆਂ ਨੇ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਚੌਥੀ ਖਬਰ ਹੈ ਕਿ ਐਮਪੀ ਅੰਮ੍ਰਿਤਪਾਲ, ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਨੇ, ਉਹਨਾਂ ਨੇ ਨਵੀਂ ਪਾਰਟੀ ਪੰਜਾਬ 'ਚ ਬਣਾਉਣ ਦਾ ਐਲਾਨ ਕੀਤਾ ਹੈ ਔਰ ਉਹਦੇ ਉੱਪਰ ਵੱਡੇ ਸਵਾਲ ਉੱਠੇ ਨੇ। ਔਰ ਇਹ ਪੂਰਾ ਮਾਮਲਾ ਕੀ ਹੈ, ਤੁਹਾਨੂੰ ਅੱਗੇ ਦੱਸਦੇ ਹਾਂ। ਹੁਣ ਆਪਾਂ ਖਬਰਾਂ ਵਿਸਥਾਰ 'ਚ ਗੱਲ ਕਰਦੇ ਹਾਂ। ਪਹਿਲੀ ਖਬਰ ਹੈ ਕਿ ਭਗਵੰਤ ਮਾਨ ਨੇ ਇੱਕ ਦਿਨ ਪਹਿਲਾਂ ਡੱਲੇਵਾਲ ਦੇ ਹੱਕ ਦੇ ਵਿੱਚ ਕਾਫੀ ਵੱਡੀ ਪ੍ਰੈਸ ਕਾਨਫਰੰਸ ਕੀਤੀ ਤੇ ਉਹਦੇ ਵਿੱਚੋਂ ਲੋਕਾਂ ਨੂੰ ਇੰਜ ਬਣਿਆ ਕਿ ਭਗਵੰਤ ਮਾਨ ਕਿੰਨਾ ਵਧੀਆ ਇਨਸਾਨ ਹੈ, ਇਹ ਕਿੰਨਾ ਲੋਕਾਂ ਦੇ ਹੱਕ 'ਚ ਹੈ। ਜਦੋਂ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਕੇਂਦਰ ਸਰਕਾਰ ਸਾਨੂੰ ਡੱਲੇਵਾਲ ਨੂੰ ਚੱਕਣ ਲਈ ਕਹਿ ਰਹੀ ਹੈ, ਜਦੋਂ ਭਗਵੰਤ ਮਾਨ ਨੇ ਕਿਹਾ ਕਿ ਕੇਂਦਰ ਸਰਕਾਰ ਸਾਨੂੰ ਕਹਿ ਰਹੀ ਹੈ ਕਿ ਅਸੀਂ ਹਵਾਈ ਐਂਬੂਲੈਂਸ, ਮਤਲਬ ਹੈਲੀਕਾਪਟਰ ਐਂਬੂਲੈਂਸ ਭੇਜ ਦਿੰਨੇ ਆ ਤੇ ਡੱਲੇਵਾਲ ਨੂੰ ਚੱਕ ਕੇ ਲੈ ਜਾਓ, ਤਾਂ ਉਹ ਕਹਿੰਦੇ, ਮੈਂ ਕਿਹਾ ਇਹ ਬਿਲਕੁਲ ਗਲਤ ਹੈ, ਐਦਾਂ ਧੱਕਾ ਨਹੀਂ ਕੀਤਾ ਜਾ ਸਕਦਾ, ਐਦਾਂ ਧੱਕੇ ਨਾਲ ਨਹੀਂ ਚੱਕਣਾ ਚਾਹੀਦਾ, ਅਸੀਂ ਇਹਦੇ ਖਿਲਾਫ ਹਾਂ। ਤਾਂ ਪੂਰੇ ਪੰਜਾਬ ਤੇ ਲੋਕਾਂ ਨੂੰ ਇੰਜ ਲੱਗਿਆ ਕਿ ਭਗਵੰਤ ਮਾਨ ਸਾਹਿਬ ਸੱਚ ਦੇ ਪੱਖ 'ਚ ਖੜੇ ਨੇ, ਬਹੁਤ ਵਧੀਆ ਕੀਤਾ, ਧੱਕਾ ਨਹੀਂ ਕਰ ਰਹੇ, ਵਧੀਆ ਕੀਤਾ। ਪਰ ਹੁਣ ਇੱਕ ਖਬਰ ਭਗਵੰਤ ਮਾਨ ਸਾਹਿਬ ਦੀ ਕੋਠੀ ਦੇ ਅੱਗੇ ਆਈ। ਕੰਪਿਊਟਰ ਅਧਿਆਪਕ ਜਿਹੜੇ ਕਾਫੀ ਟਾਈਮ ਤੋਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਸੀ, ਉਹਨਾਂ ਚੋਂ ਇੱਕ ਕੰਪਿਊਟਰ ਅਧਿਆਪਕ ਜਿਹਦਾ ਨਾਂ ਜੋਨੀ ਸਿੰਗਲਾ ਹੈ, ਉਹ ਮਰਨ ਵਰਤ ਤੇ ਬੈਠਾ ਹੋਇਆ ਸੀਗਾ ਤੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਤੇ ਪੁਲਿਸ ਨੇ ਉਸ ਆਗੂ ਨੂੰ ਮਰਨ ਵਰਤ ਤੇ ਬੈਠੇ ਨੂੰ ਰਾਤ 10:45 ਵਜੇ ਚੱਕ ਲਿਆ ਤੇ ਚੱਕ ਕੇ ਲੈ ਗਏ ਨੇ। ਹੁਣ ਤੁਸੀਂ ਦੇਖੋ, ਇੱਕ ਪਾਸੇ ਭਗਵੰਤ ਮਾਨ ਸਾਹਿਬ ਮਰਨ ਵਰਤ ਤੋਂ ਧੱਕੇ ਨਾਲ ਚੱਕਣ ਦੇ ਖਿਲਾਫ ਬੋਲ ਰਹੇ ਨੇ ਤੇ ਦੂਜੇ ਪਾਸੇ ਭਗਵੰਤ ਮਾਨ ਦੀ ਸਰਕਾਰ ਤੇ ਪੁਲਿਸ ਅਧਿਆਪਕ ਨੂੰ ਮਰਨ ਵਰਤ ਤੇ ਧੱਕੇ ਨਾਲ ਚੱਕ ਕੇ ਲੈ ਕੇ ਜਾ ਰਹੀ ਹੈ। ਹੁਣ ਇੱਥੇ ਕੀ ਸੋਚਿਆ ਜਾਵੇ? ਦੇਖੋ, ਕੀ ਇਹ ਹੈ ਗੱਲ ਵੀ ਜੇ ਕਿਸਾਨ ਅੰਦੋਲਨ ਇਸ ਟਾਈਮ ਵਾਹਵਾ ਚਰਚਾ 'ਚ ਆ ਗਿਆ, ਡੱਲੇਵਾਲ ਨੂੰ ਚੱਕਣ ਕਰਕੇ ਵੋਟਾਂ ਵਾਹਵਾ ਗਿਣਤੀ ਟੁੱਟ ਸਕਦੀਆਂ ਨੇ, ਤੇ ਤਾਂ ਕਰਕੇ ਡੱਲੇਵਾਲ ਦੇ ਮਰਨ ਵਰਤ ਤੇ ਤਾਂ ਧੱਕਾ ਕਰਨ ਦੀ ਗੱਲ ਨਹੀਂ ਕਹਿ ਰਹੇ ਮਾਨ ਸਾਹਿਬ?
ਪਰ ਜਿਹੜੇ ਵਿਚਾਰੇ ਕੰਪਿਊਟਰ ਅਧਿਆਪਕ ਥੋੜੇ ਨੇ, ਜਿਨ੍ਹਾਂ ਦਾ ਸੰਘਰਸ਼ ਦਾ ਬੋਲਬਾਲਾ ਇੰਨਾ ਨਹੀਂਗਾ, ਜੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਨੇ ਤੇ ਉਹਨਾਂ ਨੂੰ ਚੱਕ ਕੇ ਲੈ ਜਾਣਾ, ਇਹ ਫਿਰ ਕੀ ਹੈ? ਕੀ ਇਹ ਵੋਟ ਸਿਆਸਤ ਨਹੀਂ? ਕੀ ਇਹ ਡਬਲ ਨੀਤੀ, ਡਬਲ ਪਾਲਿਸੀ, ਕਹਿਣੀ ਤੇ ਕਰਨੀ ਦਾ ਫਰਕ ਨਹੀਂ? ਇਹ ਵੱਡਾ ਸਵਾਲ ਖੜਾ ਹੋ ਗਿਆ ਔਰ ਕਾਫੀ ਚਰਚਾ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਇਹ ਗੱਲ ਆ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ? ਇੱਕ ਪਾਸੇ ਜਦੋਂ ਸਰਕਾਰ ਨਹੀਂ ਸੀ ਬਣੀ ਤਾਂ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਸਾਡੇ ਰਾਜ ਦੇ ਵਿੱਚ ਤੁਹਾਨੂੰ ਧਰਨੇ ਨਹੀਂ ਲਾਉਣੇ ਪੈਣਗੇ, ਧਰਨੇ ਲੱਗੇ ਹੀ ਨਹੀਂ ਕਰਨਗੇ। ਉਹਦਾ ਮਤਲਬ ਇਹ ਨਹੀਂ ਸੀ ਵੀ ਧੱਕੇ ਨਾਲ ਉਠਾ ਦਿਆ ਕਰਾਂਗੇ, ਉਹਦਾ ਮਤਲਬ ਇਹ ਸੀ ਕਿ ਅਸੀਂ ਗੱਲ ਹੀ ਇੰਨੀ ਛੇਤੀ ਸੁਣ ਲਿਆ ਕਰਨੀ ਆ, ਧਰਨਾ ਲੱਗਣ ਹੀ ਨਹੀਂ ਦੇਣਾ, ਲੋਕਾਂ ਦਾ ਕੰਮ ਕਰ ਦਿਆ ਕਰਨਾ ਔਰ ਮਸਲਾ ਹੱਲ ਕਰ ਦਿਆ ਕਰਨਾ। ਪਰ ਉਸ ਤੋਂ ਬਾਅਦ ਹਜ਼ਾਰਾਂ ਧਰਨੇ ਲੱਗੇ ਭਗਵੰਤ ਮਾਨ ਸਾਹਿਬ ਦੀ ਕੋਠੀ ਦੇ ਅੱਗੇ, ਹੁਣ ਤੱਕ ਬਹੁਤ ਵਾਰ ਲਾਠੀ ਚਾਰਜ ਹੋ ਚੁੱਕੇ ਨੇ, ਤੁਸੀਂ ਦੇਖੋ। ਤੇ ਹੁਣ ਜਿਹੜਾ ਰਾਤ ਇਹ ਕੰਪਿਊਟਰ ਅਧਿਆਪਕ ਚੱਕੇ ਨੇ, ਕਿੰਨੇ ਟਾਈਮ ਤੋਂ ਉਹ ਸੰਘਰਸ਼ ਕਰ ਰਹੇ ਨੇ। ਮੈਨੂੰ ਲੱਗਦਾ ਉਹਨਾਂ ਨੂੰ ਚੱਕਣ ਦੀ ਬਜਾਏ ਜਿਵੇਂ ਭਗਵੰਤ ਮਾਨ ਸਾਹਿਬ ਕੇਂਦਰ ਨੂੰ ਨਸੀਹਤ ਦੇ ਰਹੇ ਸੀ ਵੀ ਤੁਸੀਂ ਡੱਲੇਵਾਲ ਨੂੰ ਚੱਕਣ ਨੂੰ ਤਾਂ ਕਹਿ ਰਹੇ ਹੋ ਤੇ ਡੱਲੇਵਾਲ ਦੀਆਂ ਮੰਗਾਂ ਕਿਉਂ ਨਹੀਂ ਮੰਨਦੇ, ਡੱਲੇਵਾਲ ਜਾ ਕੇ ਗੱਲ ਕਰੋ। ਤੇ ਮਾਨ ਸਾਹਿਬ ਨੂੰ ਵੀ ਚਾਹੀਦਾ ਵੀ ਮਾਨ ਸਾਹਿਬ, ਤੁਸੀਂ ਕੰਪਿਊਟਰ ਅਧਿਆਪਕਾਂ ਨੂੰ ਅੱਧੀ ਰਾਤ ਪੁਲਿਸ ਦੇ ਜ਼ੋਰ ਚੱਕਣ ਦੀ ਬਜਾਏ ਉਹਨਾਂ ਦੀਆਂ ਮੰਗਾਂ ਮੰਨ ਲਓ, ਉਹਨਾਂ ਦੀ ਗੱਲ ਮੰਨ ਲਓ, ਉਹਨਾਂ ਦਾ ਮਸਲਾ ਹੱਲ ਕਰ ਦਿਓ, ਉਹਨਾਂ ਨੂੰ ਚੱਕਣ ਦੀ ਲੋੜ ਹੀ ਨਾ ਪਵੇ, ਉਹ ਆਪਣੇ ਆਪ ਮਰਨ ਵਰਤ ਛੱਡ ਦੇਣਗੇ। ਦੇਖੋ, ਮਰਨ ਵਰਤ ਤੇ ਚਾਹੇ ਡੱਲੇਵਾਲ ਬੈਠੇ ਚਾਹੇ ਕੋਈ ਹੋਰ ਬੈਠੇ, ਉਹ ਕੋਈ ਖੁਸ਼ੀ ਨਾਲ ਤਾਂ ਬਹਿੰਦਾ ਨਹੀਂ। ਮੰਗਾਂ ਨੇ, ਤਕਲੀਫਾਂ ਨੇ। ਹੁਣ ਇਹ ਜਿਹੜੇ ਵਿਚਾਰੇ ਕੰਪਿਊਟਰ ਅਧਿਆਪਕ ਨੇ, ਇਹਨਾਂ ਦੀਆਂ ਕਿਸ ਪੱਧਰ ਦੀਆਂ ਕਿਵੇਂ ਤਕਲੀਫਾਂ ਹੋਣਗੀਆਂ, ਇਹ ਤੁਸੀਂ ਸੋਚ ਸਕਦੇ ਹੋ। ਹੋਰ ਕਿੰਨੇ ਬੇਰੁਜ਼ਗਾਰ ਨੇ, ਕਿੰਨੇ ਕੱਚੇ ਮੁਲਾਜ਼ਮ ਨੇ, ਕਿੰਨੇ ਹੋਰ ਦੁਖੀ ਲੋਕ ਨੇ, ਜਿਨ੍ਹਾਂ 'ਚ ਮਜ਼ਦੂਰ ਵੀ ਆਉਂਦੇ ਨੇ, ਜਿਹੜੇ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ, ਆਪਣੇ ਦੁੱਖਾਂ ਤਕਲੀਫਾਂ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਦੇ ਅੱਗੇ ਧਰਨੇ ਲਾਉਂਦੇ ਨੇ, ਮੁਜ਼ਾਹਰੇ ਕਰਦੇ ਨੇ, ਰੈਲੀਆਂ ਕੱਢਦੇ ਨੇ ਕਿ ਸਾਡੀ ਕੋਈ ਗੱਲ ਸੁਣੀ ਜਾਵੇ, ਪਰ ਕਿਤੇ ਸੁਣਵਾਈ ਨਹੀਂ ਹੋ ਰਹੀ। ਹੁਣ ਦੂਜੀ ਖਬਰ ਜਿਹੜੀ ਆਪਾਂ ਗੱਲ ਕਰਨੀ ਹੈ, ਡੱਲੇਵਾਲ ਦੇ ਕੋਲ ਵੀ ਪੁਲਿਸ ਪਹੁੰਚੀ ਹੈ। ਅੱਜ ਉੱਥੇ ਇਕੱਠ ਹੈ, ਦੋ ਇਕੱਠ ਨੇ ਅੱਜ, ਇੱਕ ਖਨੌਰੀ ਬਾਰਡਰ ਤੇ ਦੂਜਾ ਹਰਿਆਣਾ ਦੇ ਟੋਹਾਣਾ 'ਚ। ਇੱਕ ਡੱਲੇਵਾਲ ਸਾਹਿਬ ਹੋਰਾਂ ਦੀਆਂ ਜਥੇਬੰਦੀਆਂ ਕਰ ਰਹੀਆਂ ਨੇ ਤੇ ਦੂਜਾ ਐਸਕੇਐਮ ਸੰਯੁਕਤ ਕਿਸਾਨ ਮੋਰਚਾ ਦੀਆਂ ਜਥੇਬੰਦੀਆਂ ਨੇ ਇਕੱਠ ਸੱਦਿਆ। ਹੁਣ ਦੋਨਾਂ ਥਾਵਾਂ ਤੇ ਇਕੱਠ ਨੇ। ਉਸ ਤੋਂ ਐਨ ਪਹਿਲਾਂ ਭਗਵੰਤ ਮਾਨ ਸਾਹਿਬ ਦੀ ਪੁਲਿਸ ਫਿਰ ਡੱਲੇਵਾਲ ਕੋਲੇ ਗਈ ਹੈ, ਡੱਲੇਵਾਲ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਹੈ, ਨਾਲ ਡਾਕਟਰ ਸੀਗੇ, ਉਹਨਾਂ ਦਾ ਚੈੱਕਅਪ ਵੀ ਕਰਾਇਆ, ਪਰ ਸੁਪਰੀਮ ਕੋਰਟ ਦੇ ਜੋ ਆਦੇਸ਼ ਨੇ, ਜੋ ਹੁਕਮ ਨੇ, ਉਹਨਾਂ ਦੇ ਅਨੁਸਾਰ ਡੱਲੇਵਾਲ ਨੂੰ ਮਨਾਉਣ ਦੀ ਕੋਸ਼ਿਸ਼ ਫਿਰ ਕੀਤੀ ਗਈ ਹੈ ਇਕੱਠ ਤੋਂ ਪਹਿਲਾਂ।
ਹੁਣ ਇਹ ਅੱਗੇ ਕੀ ਹੋਵੇਗਾ, ਉਹ ਅੱਜ ਦਾ ਇਕੱਠ ਤੈਅ ਕਰੇਗਾ। ਇਕੱਠ ਕਿੰਨਾ ਹੁੰਦਾ ਇਹ ਇੱਥੋਂ ਤੈਅ ਹੋਣਾ, ਕਿਉਂਕਿ ਜਦੋਂ ਪੰਜਾਬ ਬੰਦ ਹੋਇਆ ਤਾਂ ਸਾਰੀਆਂ ਸਿਆਸੀ ਧਿਰਾਂ ਨੂੰ ਇੰਜ ਲੱਗਿਆ ਕਿ ਇਸ ਅੰਦੋਲਨ ਨੂੰ ਹਮਾਇਤ ਮਿਲ ਰਹੀ ਹੈ, ਲੋਕਾਂ ਦੀ ਵੱਡੀ ਹਮਾਇਤ ਹੈ, ਤਾਂ ਸਾਰਿਆਂ ਨੇ ਗੌਲਣਾ ਸ਼ੁਰੂ ਕੀਤਾ। ਤੇ ਜੇ ਜਿਵੇਂ ਕਾਕਾ ਸਿੰਘ ਕੋਟੜਾ ਜਿਹੜੇ ਕਿਸਾਨ ਆਗੂ ਉਹ ਕਹਿ ਰਹੇ ਸੀ ਕਿ ਲੱਖਾਂ ਦਾ ਇਕੱਠ ਹੋਊਗਾ, ਉਹ ਤਾਂ ਕਹਿ ਰਹੇ ਸੀ 3-4 ਲੱਖ ਦਾ ਇਕੱਠ ਹੋਊਗਾ ਖਨੌਰੀ ਬਾਰਡਰ ਤੇ। ਜੇ ਇੰਨਾ ਇਕੱਠ ਹੁੰਦਾ ਹੈ ਤਾਂ ਫਿਰ ਲਾਜ਼ਮੀ ਤੌਰ ਤੇ ਸਰਕਾਰਾਂ ਨੂੰ ਭਾਜੜ ਪਾਉਣ ਦੇ ਲਈ ਇਹ ਇੱਕ ਬਹੁਤ ਵੱਡਾ ਅਸਰਦਾਰ ਇਕੱਠ ਸਾਬਤ ਹੋਏਗਾ। ਉਧਰ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਜਿਹੜਾ ਇਕੱਠ ਕਰ ਰਿਹਾ ਹੈ, ਉਹ ਵੀ ਪਤਾ ਲੱਗੇਗਾ ਕਿ ਕਿੰਨਾ ਇਕੱਠ ਹੋ ਪਾਉਂਦਾ ਹੈ। ਕਿਸਾਨ ਹੁਣ ਸੰਯੁਕਤ ਕਿਸਾਨ ਮੋਰਚੇ ਨਾਲ, ਐਸਕੇਐਮ ਨਾਲ ਕਿੰਨੇ ਕੁ ਜੁੜੇ ਹੋਏ ਨੇ, ਇਹ ਹੁਣ ਦੇਖਣ ਦਾ ਸਵਾਲ ਬਣ ਗਿਆ। ਔਰ ਤੀਜੀ ਵੱਡੀ ਖਬਰ ਹੈ, ਕੇਂਦਰ ਸਰਕਾਰ ਦੇ ਵਿੱਚ ਇੱਕ ਵੱਡੀ ਗੜਬੜ ਆ ਚੁੱਕੀ ਹੋਈ ਹੈ। ਨਿਤਿਸ਼ ਕੁਮਾਰ ਜਿਹੜਾ ਕਿ ਇੱਕ ਪਾਸੇ ਦੀ ਫੌੜੀ ਸੀ ਮੋਦੀ ਸਰਕਾਰ ਦੀ ਕੇਂਦਰ ਸਰਕਾਰ 'ਚ, ਜਿਨ੍ਹਾਂ ਦੇ ਸਹਾਰੇ ਸਰਕਾਰ ਚੱਲ ਰਹੀ ਹੈ, ਖੜੀ ਹੈ, ਬਣੀ ਹੈ, ਉਹ ਨਿਤਿਸ਼ ਕੁਮਾਰ ਹੁਣ ਰੁੱਸਿਆ ਹੋਇਆ। ਤੇ ਨਿਤਿਸ਼ ਕੁਮਾਰ ਨੂੰ ਕਾਂਗਰਸ ਤੇ ਭਾਜਪਾ ਦੀਆਂ ਵਿਰੋਧੀ ਧਿਰਾਂ, ਚਾਹੇ ਉਹ ਲਾਲੂ ਯਾਦਵ ਦੀ ਪਾਰਟੀ ਹੋਵੇ ਚਾਹੇ ਕਾਂਗਰਸ ਹੋਵੇ, ਉਹ ਵੀ ਕਈ ਤਰ੍ਹਾਂ ਦੇ ਆਫਰ ਦੇ ਰਹੀਆਂ ਨੇ, ਕਈ ਤਰ੍ਹਾਂ ਦੀਆਂ ਗੱਲਾਂ ਕਹਿ ਰਹੀਆਂ ਨੇ। ਤੇ ਹੁਣ ਨਿਤਿਸ਼ ਕੁਮਾਰ ਨੂੰ ਕਾਂਗਰਸ ਦੇ ਇੱਕ ਵੱਡੇ ਨੇਤਾ ਜਿਹੜੇ ਸ਼ਕੀਲ ਅਹਿਮਦ ਖਾਨ, ਉਹਨਾਂ ਨੇ ਇਹ ਕਿਹਾ, ਉਹ ਕਹਿੰਦੇ ਸਾਨੂੰ ਪਤਾ ਹੈ ਕਿ ਨਿਤਿਸ਼ ਕੁਮਾਰ ਨੇ ਜਿਹੜੇ ਉਹ ਗਾਂਧੀ ਦੀ ਵਿਚਾਰਧਾਰਾ ਦੇ ਨਾਲ ਸਹਿਮਤ ਨੇ, ਉਹ ਗੌਂਡਸੇ ਨਾਲ ਸਹਿਮਤ ਨਹੀਂਗੇ। ਉਹ ਗੌਂਡਸੇ, ਨਥੂਰਾਮ ਗੌਂਡਸੇ ਜਿਸ ਨੇ ਗਾਂਧੀ ਨੂੰ ਮਾਰਿਆ ਸੀ। ਤਾਂ ਸ਼ਕੀਲ ਅਹਿਮਦ ਕਹਿੰਦਾ ਕਿ ਸਾਨੂੰ ਪਤਾ ਹੈ ਨਿਤਿਸ਼ ਕੁਮਾਰ ਗਾਂਧੀ ਜੀ ਦੀ ਵਿਚਾਰਧਾਰਾ ਨਾਲ ਸਹਿਮਤ ਨੇ, ਨਥੂਰਾਮ ਗੌਂਡਸੇ ਦੀ ਨਾਲ ਨਹੀਂ। ਤੇ ਨਥੂਰਾਮ ਗੌਂਡਸੇ ਦੀ ਵਿਚਾਰਧਾਰਾ ਉਹ ਉਹਨਾਂ ਨੂੰ ਕਹਿੰਦੇ ਨੇ ਜਿਹੜੇ ਬੀਜੇਪੀ ਵਾਲੇ ਨੇ। ਤਾਂ ਇਸ ਕਰਕੇ ਕਾਂਗਰਸ ਦੇ ਨੇਤਾ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਨਿਤਿਸ਼ ਕੁਮਾਰ ਸਾਡੇ ਨਾਲ ਆ ਰਿਹਾ, ਅਸੀਂ ਸਾਰੇ ਇਕੱਠੇ ਹੋ ਰਹੇ ਹਾਂ ਔਰ ਇਕੱਠੇ ਹੋ ਕੇ ਬੀਜੇਪੀ ਨੂੰ ਅਸੀਂ ਹਰਾਵਾਂਗੇ। ਔਰ ਇਸ ਤੋਂ ਵੱਡੀ ਅਗਲੀ ਖਬਰ ਹੈ, ਪੰਜਾਬ ਦੇ ਵਿੱਚ ਇੱਕ ਨਵੀਂ ਸਿਆਸੀ ਪਾਰਟੀ ਦਾ ਐਲਾਨ ਹੋਣ ਜਾ ਰਿਹਾ ਹੈ ਔਰ ਇਹ ਪਾਰਟੀ ਕੋਈ ਹੋਰ ਨਹੀਂ, ਅੰਮ੍ਰਿਤਪਾਲ ਸਿੰਘ ਐਮਪੀ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ, ਉਹਨਾਂ ਦੀ ਅਗਵਾਈ 'ਚ ਬਣ ਰਹੀ ਹੈ। 14 ਜਨਵਰੀ ਨੂੰ ਇਹ ਪਾਰਟੀ ਬਣਾਈ ਜਾਣੀ ਹੈ ਔਰ ਮਾਘੀ ਦੇ ਮੇਲੇ ਤੋਂ ਇਸ ਪਾਰਟੀ ਦਾ ਐਲਾਨ ਇਕੱਠ ਕਰਕੇ ਕੀਤਾ ਜਾਊਗਾ। ਇਹਦੇ ਸੰਬੰਧੀ ਕਾਫੀ ਤਰ੍ਹਾਂ ਦੀਆਂ ਚਰਚਾਵਾਂ ਉੱਠ ਖੜੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਬੀਜੇਪੀ ਹੈ, ਕਾਂਗਰਸ ਹੈ, ਅਕਾਲੀ ਦਲ ਹੈ। ਇਹਨਾਂ ਨੇ ਤਿੱਖੇ ਹਮਲੇ ਕਰਨੇ ਸ਼ੁਰੂ ਕੀਤੇ ਨੇ ਅੰਮ੍ਰਿਤਪਾਲ ਦੁਆਰਾ ਬਣਾਈ ਜਾ ਰਹੀ ਨਵੀਂ ਪਾਰਟੀ ਦੇ ਉੱਪਰ। ਉਹ ਇਹ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਜਿਹੜਾ ਇੱਕ ਲੜਾਈ ਲੜਨ ਦੇ ਨਾਂ ਤੇ ਆਇਆ ਸੀ, ਜਿਹੜਾ ਕਹਿੰਦਾ ਸੀ ਵੀ ਇਹ ਸਿਆਸੀ ਨੇਤਾ ਸਿਆਸੀ ਰੋਟੀਆਂ ਸੇਕਦੇ ਨੇ, ਔਰ ਅਸੀਂ ਤਾਂ ਲੜਾਈ ਲੜ ਕੇ ਆਪਣਾ ਸਿੱਖਾਂ ਦਾ ਵੱਖਰਾ ਦੇਸ਼ ਬਣਾਉਣਾ ਹੈ, ਅਸੀਂ ਇੱਥੋਂ ਦੇ ਕਾਨੂੰਨ ਨੂੰ, ਸੰਵਿਧਾਨ ਨੂੰ, ਪਾਰਲੀਮੈਂਟ ਨੂੰ ਨਹੀਂ ਮੰਨਦੇ। ਤਾਂ ਉਹ ਕਹਿ ਰਹੇ ਨੇ ਕਿ ਹੁਣ ਉਹੀ ਅੰਮ੍ਰਿਤਪਾਲ ਸਿੰਘ ਅੱਜ ਭਾਰਤ ਦੀ ਪਾਰਲੀਮੈਂਟ ਨੂੰ ਮੰਨ ਕੇ ਉਹਦਾ ਐਮਪੀ ਬਣ ਗਿਆ, ਭਾਰਤ ਦੇ ਸੰਵਿਧਾਨ ਨੂੰ ਮੰਨ ਕੇ ਉਹਦੀ ਵਫਾਦਾਰੀ ਦੀ ਸਹੁੰ ਖਾ ਲਈ ਔਰ ਉਹਦੇ ਕਾਨੂੰਨਾਂ ਨੂੰ ਵੀ ਮੰਨ ਰਿਹਾ ਹੈ। ਤਾਂ ਇਸ ਤਰੀਕੇ ਨਾਲ ਵੱਡੇ ਸਵਾਲ ਉਹ ਖੜੇ ਕਰ ਰਹੇ ਨੇ। ਤੁਹਾਨੂੰ ਕੀ ਜਾਪਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਔਰ ਇੱਕ ਹੋਰ ਵੱਡੀ ਖਬਰ ਇਸ ਵਕਤ ਪੰਜਾਬ ਦੀ ਫਿਜ਼ਾ 'ਚ ਗੂੰਜ ਰਹੀ ਹੈ। ਸੁਖਬੀਰ ਬਾਦਲ ਤੇ ਉਹਦੇ ਅਕਾਲੀ ਦਲ ਦੇ ਉੱਪਰ ਵੱਡੇ ਦੋਸ਼ ਲੱਗੇ ਨੇ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ। ਕਿਹਾ ਜਾ ਰਿਹਾ ਹੈ ਕਿ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਸੀ ਕਿ 23 ਦਸੰਬਰ ਤੱਕ ਸੁਖਬੀਰ ਬਾਦਲ ਹੋਰਾਂ ਨੇ ਜਿਹੜੇ ਅਸਤੀਫੇ ਦਿੱਤੇ ਨੇ ਉਹਨਾਂ ਨੂੰ ਮਨਜ਼ੂਰ ਕੀਤਾ ਜਾਵੇ ਤੇ ਮਨਜ਼ੂਰ ਕਰਕੇ ਅਸਤੀਫੇ ਤੇ ਫਿਰ ਨਵੀਂ ਭਰਤੀ ਸ਼ੁਰੂ ਕਰਕੇ ਤੇ ਨਵਾਂ ਪ੍ਰਧਾਨ ਚੁਣਿਆ ਜਾਵੇ। ਪਰ ਦੋਸ਼ ਇਹ ਹੈ ਕਿ ਅਕਾਲੀ ਦਲ ਨੇ ਹੁਣ ਤੱਕ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਕੇ ਉਹ ਅਸਤੀਫੇ ਮਨਜ਼ੂਰ ਨਹੀਂ ਕੀਤੇ। ਉਹ ਅਸਤੀਫੇ ਮਨਜ਼ੂਰ ਕਰਕੇ ਤੇ ਨਵੀਂ ਭਰਤੀ ਨਹੀਂ ਸ਼ੁਰੂ ਕੀਤੀ, ਤਾਂ ਫਿਰ ਅਕਾਲੀ ਦਲ ਅਕਾਲ ਤਖਤ ਸਾਹਿਬ ਦਾ ਕੀ ਹੁਕਮ ਮੰਨ ਰਿਹਾ ਹੈ? ਇਹ ਵੱਡੇ ਸਵਾਲ ਜਿਹੜਾ ਬਾਗੀ ਅਕਾਲੀਆਂ ਦਾ ਧੜਾ ਹੈ ਉਹਨੇ ਖੜੇ ਕੀਤੇ ਨੇ। ਔਰ ਇੱਥੋਂ ਤੱਕ ਕਹਿ ਦਿੱਤਾ ਕੁਝ ਲੋਕਾਂ ਨੇ ਕਿ ਸੁਖਬੀਰ ਬਾਦਲ ਅਕਾਲੀ ਦਲ ਦਾ ਖਾਤਮਾ ਕਰਕੇ ਸਾਹ ਲਵੇਗਾ। ਜਿਹੜੇ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਹੈ, ਉਹਨਾਂ ਨੇ ਵੀ ਕੱਲ ਕਿਹਾ, ਉਹ ਕਹਿੰਦੇ ਸੁਖਬੀਰ ਬਾਦਲ ਅਜੇ ਵੀ ਜਿਸ ਤਰ੍ਹਾਂ ਚੱਲ ਰਿਹਾ ਹੈ, ਉਹਨੇ ਜਿਵੇਂ ਇਹ ਪੱਕੀ ਧਾਰੀ ਹੈ ਕਿ ਜਿਹੜਾ ਮਾੜਾ ਮੋਟਾ ਬਚਿਆ ਅਕਾਲੀ ਦਲ ਹੈ ਇਹ ਵੀ ਨਹੀਂ ਰਹਿਣ ਦੇਣਾ, ਇਹ ਵੀ ਖਤਮ ਕਰ ਦੇਣਾ। ਤੇ ਤੁਹਾਨੂੰ ਕੀ ਜਾਪਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ।